ਚੌਵੀ ਤਰੀਕ ਨੂੰ Punjab ਦੀ ਵਿਧਾਨ ਸਭਾ ਦਾ ਵਿਸ਼ੇਸ਼ ਇੱਕ ਦਿਨ ਦਾ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਊਗਾ, ਜਿਹੜਾ ਕਿ ਪਹਿਲੀ ਵਾਰ ਹੋ ਰਿਹਾ ਇਤਿਹਾਸ 'ਚ ਕਿ ਰਾਜਧਾਨੀ 'ਚੋਂ ਵਿਧਾਨ ਸਭਾ ਉੱਠ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਜਾ ਰਹੀ ਹੈ। ਔਰ ਉਹਦੇ ਵਿੱਚ ਤੁਸੀਂ ਦਰਸ਼ਕ ਦੇ ਤੌਰ ਤੇ ਉੱਥੇ ਗੈਲਰੀ ਬਣਾਈ ਹੈ, ਤੁਸੀਂ ਉੱਥੇ ਬੈਠ ਕੇ ਦੇਖ ਸਕਦੇ ਹੋ, ਸੁਣ ਸਕਦੇ ਹੋ। ਔਰ ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਸਪੀਕਰ ਸਾਹਿਬ ਵੱਲੋਂ ਵੀ, ਸਾਰੇ ਕੈਬਨਿਟ ਵੱਲੋਂ ਵੀ, ਕਿ ਗੁਰੂ ਸਾਹਿਬ ਤੋਂ ਬਿਨਾਂ ਉਹਦੇ 'ਚ ਕੋਈ ਹੋਰ ਚੀਜ਼, ਹੋਰ ਕੋਈ ਮੁੱਦਾ ਪੋਲੀਟੀਕਲ, ਰਾਜਨੀਤਿਕ ਉਹਦੇ ਵਿੱਚ ਡਿਸਕਸ ਨਹੀਂ ਕੀਤਾ ਜਾਊਗਾ। ਸਿਰਫ ਗੁਰੂ ਸਾਹਿਬ ਦੀ ਜੀਵਨੀ ਬਾਰੇ ਜਿਹਨੇ ਜੋ ਬੋਲਣਾ ਚਾਹੁੰਦਾ ਹੈ, ਜਿਹਨੇ ਜੋ ਪੜ੍ਹਿਆ, ਜਿਹਦੀ ਜਿੰਨੀ ਕੁ ਜਾਣਕਾਰੀ ਹੈ ਉਹ ਦੱਸ ਸਕਦਾ ਹੈ। ਤੇ ਇਤਿਹਾਸਕ ਫੈਸਲੇ ਵੀ ਹੋਣਗੇ, ਕਿਉਂਕਿ ਉਹ ਫੈਸਲੇ ਉਹਨਾਂ ਤੇ ਡਰਾਫਟਿੰਗ ਚੱਲ ਰਹੀ ਹੈ, ਉਹ ਮੈਂ ਪਬਲਿਕਲੀ ਦੱਸ ਨਹੀਂ ਸਕਦਾ। ਜਿਸ ਦਿਨ ਫੈਸਲਾ ਹੋ ਗਿਆ ਉਸ ਤੋਂ ਬਾਅਦ ਸਾਰਿਆਂ ਨੂੰ ਪਤਾ ਲੱਗ ਜਾਊਗਾ। ਪਰ ਫੈਸਲੇ ਇਸ ਤਰ੍ਹਾਂ ਦੇ ਇਤਿਹਾਸਕ ਹੋਣਗੇ ਕਿ ਤੁਸੀਂ ਕਹੋਗੇ ਯਾਰ ਇਹ ਪਹਿਲਾਂ ਕਿਉਂ ਨਹੀਂ ਹੋਇਆ ਇਹ ਕੰਮ।